ਕਰਤੀ ਆ ਵੀਡੀਓ ਫੇਰ ਚਾਲੂ ਆਪਾਂ। ਆ ਜਾਓ ਜਿਨ੍ਹਾਂ ਲਾਈਵ ਚ ਆਉਣਾ। ਲਓ ਵੀ, ਪਿੰਜਰਾ ਵੀ ਕਹਿੰਦੇ ਜੋਟ ਬਣਾ ਲਈ ਆਪਾਂ। ਅਗਲੀ ਵਾਰੀ ਦੇਖੋ, ਬਾਬਾ ਸੁੱਖ ਰੱਖੇ। ਹਾਂਜੀ ਜੀ, ਦੋ ਜਾਨਵਰ ਛੱਡਿਆ ਜੀ। ਅੱਜ ਤਾਂ ਬੱਕੋ ਬੱਕ ਹੋਇਆ ਪਿਆ ਕੰਮ, ਕਬੂਤਰੀ ਕਬੂਤਰ ਹੋਏ ਪਏ ਪਾਸੇ 'ਚ। ਲਓ ਜੀ, ਪਹਿਲਾ ਜਾਨਵਰ ਆ ਆਉਂਦਾ। ਦੂਜਾ ਵੀ ਨਾਲ ਹੀ ਆ ਗਿਆ। ਕਾਲੀਆਂ ਕੱਛਾਂ, ਕਾਲੇ ਟੂਸੇ, ਕਾਲਾ ਟੂਸਾ ਤੇ ਕਾਲਾ ਗੁਲਾਬੀ ਟੂਸਾ। ਫੇਰ ਵੀ ਚੜ੍ਹਦੇ ਐਨ ਢਿੱਡ ਫੁੱਲ। ਕੋਈ ਨਾ, ਹਾਂ। ਹਲੇ ਕਿਹੜਾ ਪਾਣੀ ਤੇ ਕੀਤੇ ਜਿਹੜਾ ਗਰਮੀ ਪੈ ਜੂ। ਆਪਾਂ ਨੀ ਮੰਨਦੇ ਗਰਮੀ ਗੁਰਮੀ, ਕੱਢ ਦਿਆਂਗੇ ਗਰਮੀ ਵੀ। ਰੀਣਕ ਚੀਜ਼ ਆ ਆਪਾਂ ਤੋਂ ਬਸ ਰੀਣਕ ਰੀਣਕ ਹੀ ਦੇਣੀ। ਬਿੱਠਾ ਰਾਈ ਗਰਮੀ ਬਾਹਰ। ਤੇ ਰੰਗ ਬਾਬਾ ਆਪਾਂ ਸਾਰਿਆਂ ਦੇ ਕਾਲਾ ਹੀ। ਰੰਗ ਸਾਰਿਆਂ ਦੇ ਕਾਲਾ ਲਾਤਾ। ਅੱਜ ਉੱਤੇ ਵਾਲੀ ਫਿਰਦੀ ਮੋਟਰਸਾਈਕਲ ਵਾਲੀ ਚੋਬਰ ਸੀ, ਲਟਦੀ ਫਿਰਦੀ ਆ। ਮੋਟਰਸਾਈਕਲ ਤੇ ਛੱਡਣੀ ਆ ਕਹਿੰਦੇ ਚੋਬਰ ਨੇ, ਲਟਦੀ ਫਿਰਦੀ ਪਰ ਹਵਾ ਜੀ। ਸਾਡੇ ਵਾਲਿਆਂ ਨੇ ਭੈਣ ਚੋ ਏਡੇ ਏਡੇ ਪੋਟੇ ਕੀਤੇ ਆ ਦਾਣਿਆਂ ਨਾਲ। ਸਾਲੇ ਲਕੜੇ ਘੋਕ ਘੋਕ ਕੇ ਰੱਬ ਵੱਲ ਨੂੰ ਵੜਦੇ ਆ। ਇੱਕ ਤਾਂ ਆ ਫਿਰਦਾ ਟੂਸਿਆਂ ਵਾਲਾ ਮੋਹਰੀ।
ਇਹ ਇੱਕ ਕੱਛਾਂ ਟੂਸੇ ਕਿੱਥੇ ਆ? ਕੱਛਾਂ ਟੂਸੇ ਆਹ ਦੇ ਆ ਗਈ। ਦੋਨੀਆਂ ਕਾਲੀਆਂ ਕੱਛਾਂ ਦਾ ਕਾਲੇ ਟੂਸੇ। ਜਨਤਾ ਪਿੰਡ ਦੀ ਕਹਿੰਦੀ ਕਬੂਤਰਾਂ ਦਾ ਰੰਗ ਕਾਲਾ ਨਾ ਲਾਈਂ। ਮੈਂ ਕਿਹਾ ਕਿਉਂ? ਕਹਿੰਦਾ ਕਬੂਤਰ ਗਰਮੀ ਮੰਨ ਜਾਂਦਾ। ਪਿੰਡ ਦੇ ਬੰਦੇ ਕਹਿੰਦੇ ਦੋ ਤਿੰਨ। ਹਾਂਜੀ, ਡਾਲਰ ਸੈਂਡ ਕਰਨੇ ਜੀ, ਕਰੋ ਕਰੋ ਜੀ। ਕੋਈ ਚੱਕਰ ਮਿੰਟ ਨਹੀਂ। ਡਾਲਰ ਰਹਿਣ ਦਿਓ ਮੇਰਾ ਭਰਾ, ਆ ਜਾਨਵਰ ਦੀ ਐਂਟਰੀ ਭਰ ਦਿਓ। ਵੀ ਬਹੁਤ ਆ, ਤੁਹਾਡੇ ਨਾਂ ਤੇ ਛੱਡ ਦਿਆਂਗੇ। ਆ ਵੀ ਜਾਨਵਰ ਬਰੂਦ ਹੀ ਨਿਕਲਣਾ। ਝਾਲਰ ਟੋਰੀ ਟੂਸਾ ਆ, ਉਹਦਾ ਭਰਾ ਐਨ ਸਕਾ ਆ। ਪੱਲਿਆਂ ਵਾਲੀ ਦਾ ਬੱਚਾ ਬਾਹਲਾ ਹੀ ਤੇਜ਼ ਆ। ਇਹਨੇ ਪਰ ਸਹੀ ਕੀਤੇ, ਕਰਨ ਵਾਲਾ ਹੀ ਆ। ਹਾਏ ਹਾਏ। ਹਾਂਜੀ, ਕਿੱਦਾਂ ਭਾਜੀ? ਦੇਬੀ ਭਰਾ ਆਪਣਾ ਲਾਈਵ ਨਾਲ ਜੁੜ ਗਿਆ, ਬਹੁਤ ਬਹੁਤ ਧੰਨਵਾਦ ਹੈ ਉਹਦਾ ਵੀ। ਜਾਨਵਰ ਫਿਰਦੇ ਅੱਜ ਪਿੰਡ ਬਹੁਤ, ਮੇਲਾ ਹੀ ਲੱਗਾ ਪਿਆ ਐਨ। ਦੇਖੋ ਜਾਨਵਰ ਦਿਖਾਵਾਂ, ਆ ਜਾਂਦਾ। ਰੁਕ ਜਾ, ਢਲ ਗਿਆ। ਜਾਨਵਰ ਤਾਂ ਬਹੁਤ ਫਿਰਦੇ ਆ। ਆ ਲੈਣ ਦਿਓ, ਦਿਖਾ ਦਈਏ ਤੁਹਾਨੂੰ।
ਇੱਧਰੋਂ ਦਿਖਾਉਣਾ। ਆਹ ਦੇਖੋ ਲੱਗੀਆਂ ਰੌਣਕਾਂ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ। ਇੱਧਰਲੇ ਪਾਸੇ ਵੀ ਆ। ਪਾਸੇ 'ਚ ਹੀ ਵਾਧੂ ਉੱਡਦੇ ਹੁੰਦੇ ਆਪਣੇ। ਉੱਧਰ ਨੂੰ ਚਲੇ ਗਏ। ਆਹ ਤੇ ਆ ਗਏ 10, ਤਿੰਨ ਚਾਰ ਉੱਧਰ ਉੱਡਦੇ ਆ, ਠੀਕ ਆ, 14 ਲਾ ਲਓ। ਉੱਤੇ ਵਾਲੇ ਉੱਡਦੇ ਤਿੰਨ ਚਾਰ, ਦੋ ਤਾਂ ਆਹ ਸਾਹਮਣੇ ਦੀਂਹਦੇ ਆ। ਬਲਕਿ ਵਧੀਆ ਫਿਰੀ ਜਾਂਦੇ ਜਾਨਵਰ। ਭਾਈ ਨੇ ਵੀ ਕੱਢਣੇ ਸ਼ੁਰੂ ਕੀਤੇ ਆ, ਵਿੱਕੀ ਨੇ। ਤੇ ਆ ਗਈ ਆਪਣੀ ਕੱਛਾਂ ਵਾਲੀ ਕਬੂਤਰੀ, ਇਹ ਛੱਡਾਂਗੇ ਆਪਾਂ ਕਿਤੇ। ਕੱਛਾਂ ਟੂਸੇ। ਹਲੇ ਹੱਥ ਪੱਲਾ ਨਹੀਂ ਟਿਕਦਾ, ਜਿੱਦਣ ਆ ਗਿਆ ਬੱਕਰ ਵਾਲਾ ਬਾਬਾ ਬਣ ਜਾਣਾ ਹੈ। ਪਿਛਲੀ ਵਾਰੀ ਜਿੰਨੇ ਵੀ ਭਾਜੀ ਘਰੋਂ ਛੱਡੀਆਂ, ਐਂਡ ਤੇ ਹਰੇ ਆ। ਦੋ ਲਾਈਕ, ਧੰਨਵਾਦ ਭਾਈ ਤੁਹਾਡਾ, ਜਿਨ੍ਹਾਂ ਨੇ ਦੋ ਲਾਈਕ ਕੀਤੇ ਗਰੀਬ ਨੂੰ। ਗਰੀਬ ਹੀ ਹੋਏ ਭਰਾਵਾ ਇੱਕ ਹਿਸਾਬ ਦੇ, ਐਂਟਰੀਆਂ ਤਾਂ ਭਰੀਆਂ ਨਹੀਂ ਜਾਂਦੀਆਂ, ਤਾਂ ਹੀ ਤਾਂ ਕੰਮ ਤੇ ਲੱਗੇ ਹੁਣ। ਅੱਜ ਜਾਣਾ ਆਪਾਂ ਬਾਜੀ ਤੇ ਵੀ। ਚਾਚੇ ਦੇ ਉਸਤਾਦ ਨੇ ਬਾਜੀ, ਚਾਚੇ ਦੇ ਮੁੰਡੇ ਦੇ ਉਸਤਾਦ ਨੇ ਬਾਜੀ ਛੱਡੀ ਆ, ਤਾਂ ਉਹਦੀ ਛਤਰੀ ਦਾ ਕੱਪੜਾ ਆਪਾਂ ਤੋਂ ਵੀ ਆ। ਉੱਦਣ ਆਪਣੇ ਪਿੰਡ ਛੱਡੀ ਸੀ ਉਹਨੇ, ਉਹਨਾਂ ਦੇ ਦੋ ਜਾਨਵਰ ਰਹਿ ਗਏ ਸੀਗੇ। ਤਾਂ ਆਪਣੇ ਪਿਆ ਕੱਪੜਾ ਲਾਲ ਜਿਹੀ ਝਾਲਰ ਵਾਲਾ, ਇਹ ਫੜਾ ਕੇ ਆਉਣਾ ਉਹਨੂੰ। ਹਰੀਪੁਰ ਖਾਲਸੇ ਦੇ ਨਾਲ ਆ ਪਿੰਡ। ਜੋਤਾ ਕਹਿੰਦੇ, ਚੋਬਰ ਜੋਤਾ। ਦੋਨੇ ਟੌਪ ਦੇ ਹੀ ਆ ਕਹਿੰਦੇ। ਇੱਧਰ ਉਹਦੇ ਚਾਚੇ ਦਾ ਮੁੰਡਾ ਕਿਸ਼ਨ ਗੜੀਏ ਦਾ ਚੇਲਾ। ਠੀਕ ਆ। ਤੇ ਉਹ ਆਪ ਜਗਤਪੁਰੀ ਦਰਜੀ ਦਾ ਚੇਲਾ। ਐਂਡ ਕਰਾ ਦਿਆਂਗੇ, ਤੱਕ ਪਾ ਦਿਆਂਗੇ ਪੂਰੀ।
ਆ ਗਈ ਮੋਟਰਸਾਈਕਲ ਵਾਲੀਆਂ ਦੋਨੇ ਦੋਨੇ ਛੱਡਣੀਆਂ ਸ਼ੇਖੂਪੁਰ। ਬਾਜੀ ਆਉਣ ਵਾਲੀ ਆ, ਰੱਖ ਦੇਣੀ ਉਹਨਾਂ ਨੇ ਵੀ ਉੱਥੇ ਬਾਜੀ। ਤੇ ਚੋਬਰਾਂ ਨੇ ਆਪਣੇ ਪਿੰਡ ਛੱਡੇ ਸੀਗੇ ਚਾਰ ਜਾਨਵਰ ਮੇਰੇ ਉਸਤਾਦ ਨਾਲ, ਉਹਦਾ ਵੀ ਉਸਤਾਦ ਉਹੀ ਆ। ਤੇ ਤਿੰਨ ਜਾਨਵਰ ਰਹਿ ਗਏ ਸੀਗੇ, ਤਿੰਨ ਹੀ ਸਾਂਭੇ ਸੀਗੇ ਮੇਰੇ ਉਸਤਾਦ ਨੇ, ਤਾਂ ਤਿੰਨ ਹੀ ਜਾਨਵਰ ਰਹਿ ਗਏ ਸੀ। ਆਹ ਸਾਰੇ ਰੰਗ ਮੈਂ ਲਾਏ ਆ, ਡੰਡੇ, ਟੂਸੇ, ਕੱਛਾਂ, ਟੋਰੀ। ਉਹ ਉੱਪਰ ਜਿੱਥੇ ਤਾਈਂ ਕਬੂਤਰੀ ਮੇਰੀ ਲੱਗਦੀ ਆ। ਪਰ ਬੰਦੇ ਨੇ ਮੰਨਣਾ ਹੀ ਨਹੀਂ ਤਾਂ ਆਪਾਂ ਕੀ ਕਰੀਏ? ਕਿਉਂ? ਬੰਦੇ ਨੇ ਕਬੂਤਰੀ ਨੱਪ ਕੇ ਗਜਾ ਕੇ ਹੁਣ ਉਡਾਉਂਦਾ ਆ। ਭਰਾਵਾ, ਤੇਤੋਂ ਉਡਾ ਹੁੰਦੀ, ਤੂੰ ਉਡਾ ਲਾ, ਪਰ ਬੰਦੇ ਨੂੰ ਦੱਸੋ ਕਿ ਹਾਂ ਵੀ ਭੈਣ ਚੋ ਫੜਿਆ, ਮੈਂ ਉਡਾਉਣਾ। ਏਦਾਂ ਨੀ ਨੱਪ ਕੇ ਤਾਂ ਭੈਣ ਚੋ ਪੱਥਰ ਡਾਈ ਲਾ ਦਿਓ। ਹੁਣ ਆਪਾਂ ਹਰਾ ਰੰਗ ਰਹਿਣ ਦਿਆ ਕਰਨਾ ਲਾਉਣ ਨੂੰ ਬਾਬਾ, ਗੁਲਾਬੀ ਰੰਗ ਲਾਇਆ ਕਰਾਂਗੇ, ਟੋਰੀਆਂ ਟੂਰੀਆਂ, ਠੀਕ ਆ। ਉਹਦੇ ਨਾਲ ਪੱਥਰ ਡਾਈ ਲਾਇਆ ਕਰਾਂਗੇ, ਕਿਉਂਕਿ ਗੁਲਾਬੀ ਰੰਗ ਉੱਪਰ ਜਾ ਕੇ ਚਮਕ ਜਾਂਦਾ ਤਾਂ ਹਰਾ ਰੰਗ ਕਾਲਾ ਦਿਸਣ ਲੱਗ ਪੈਂਦਾ। ਉਹਦੇ ਨਾਲ ਚੰਗਾ ਜੇ ਲਾਉਣਾ ਹੀ ਆ, ਕਾਲਾ ਹੀ ਲਾ ਦਿਓ ਰੰਗ, ਹੈ ਨਾ। ਤੇ ਕੱਲ੍ਹ ਇੱਕ ਜਾਨਵਰ ਫਿਰਦਾ ਸੀ ਮੇਰਾ ਭਰਾ, ਜਿਹੜੇ ਬਾਜੀ ਤੇ ਆਏ ਸੀ ਸਾਡੇ ਪਿੰਡ, ਸ਼ਾਇਦ ਅੱਧੇ ਜਣੇ ਦੇਖਦੇ ਆ ਬਲੌਗ ਬਲੂਗ ਜੇ, ਕਈ ਬੰਦੇ ਹੱਸਦੇ ਆ। ਕੋਈ ਨਾ ਭਰਾ, ਹਲੇ ਫੋਨ ਛੋਟਾ ਤਾਂ ਨਹੀਂ ਇੰਨੀਆਂ ਲਹਿਰਾਂ ਲਈਦੀਆਂ, ਠੀਕ ਆ। ਜਦੋਂ ਵੱਡਾ ਫੋਨ ਆ ਗਿਆ, ਸਾਡੇ ਭਰਾ ਨੇ ਲੈ ਲਿਆ ਵੱਡਾ ਫੋਨ, ਫੇਰ ਤੁਹਾਨੂੰ ਦਿਖਾਊਂ ਕਿ ਬਲੌਗ ਬਣਦਾ ਕਿੱਦਾਂ, ਤਾਂ ਬਲੌਗ ਹੈਗਾ ਕਿਹੜਾ। ਹਲੇ ਤਾਂ ਉੱਦਾਂ ਹੀ ਆਪਾਂ ਮਾੜੀ ਮੋਟੀ ਭੋਰ ਦੇਈ ਦੀ ਆ, ਠੀਕ ਆ।
ਪਰ ਆਪਾਂ ਨੂੰ ਕੋਈ ਚੱਕਰ ਮਿੰਟ ਨਹੀਂ, ਕਿਉਂਕਿ ਯਾਰ ਆਪਣੀਆਂ ਵੀਡੀਓ ਚੱਲਦੀਆਂ, ਕੇ ਕੇ ਤੇ ਜਾਂਦੀਆਂ, 2-2, 5-5, 6-6K ਤਾਈਂ ਜਾਂਦੀਆਂ। ਵਲੌਗ ਹੀ ਆ ਜਿਹੜੇ ਨਹੀਂ ਜਾਂਦੇ, ਉਹ ਤਾਂ ਨਹੀਂ ਜਾਂਦੇ, ਫੋਨ ਆਪਣਾ ਟੁੱਟਾ ਆ ਸਾਰਾ, ਵੀਡੀਓ ਚੱਜ ਨਾਲ ਬਣਦੀ ਨਹੀਂ, ਮੂਹਰਲਾ ਕੈਮਰਾ ਵੀ ਐਨ ਖਰਾਬ ਹੋਇਆ ਪਿਆ। ਵੀਡੀਓ ਬਣਾਈਏ ਕਿਸ ਹਿਸਾਬ ਨਾਲ ਥਾਲੀ? ਮੂਹਰਲਾ ਕੈਮਰਾ ਸਹੀ ਹੋਵੇ ਨਾਲ ਪਿਛਲਾ ਕੈਮਰਾ ਤਾਂ ਚੱਲ ਸਹੀ ਆ, ਫੇਰ ਵਲੌਗ ਐਨ ਐਂਡ ਬਣਦਾ, ਕਿਉਂਕਿ ਮੂੰਹ ਦੀ ਫੋਟੋ ਘੱਟ ਆਉਂਦੀ ਆ ਤੇ ਉਹਦੀ ਜ਼ਿਆਦਾ ਆਉਂਦੀ ਆ ਫੋਟੋ, ਕੀ ਕਹੀਦਾ, ਪੂਰੇ ਘਰ ਦੀ। ਤੇ ਪਿੰਡ ਲਾਉਣੀ ਆ ਛਬੀਲ ਕੱਲ੍ਹ ਨੂੰ, ਸ਼ਾਇਦ ਅੱਜ ਵੀ ਲੱਗੇ, ਦੋ ਦਿਨ ਛਬੀਲ ਲਾਵਾਂਗੇ। ਜਿਹੜੇ ਮੇਰੇ ਭਰਾ ਨੇ ਪੀਣੀ ਆ ਤਾਂ ਆ ਜਈਓ ਨਾਲ ਹੀ। ਆ ਪਿੰਡ 'ਚ ਜਿਹਨੇ ਫੜਿਆ ਉਹਦਾ ਨਾਮ ਮੈਨੂੰ ਪਤਾ ਆ, ਮੇਰਾ ਜਾਨਵਰ ਲੱਗਦਾ ਵੀ ਆਪਾਂ ਨੂੰ, ਪੁੱਛ ਲਈਏ ਜਿਹਨੂੰ ਪੁੱਛਣਾ। ਹਰਾ ਫੱਟਾ ਲੱਗਾ ਆ ਬਗਲ ਵਾਲੀ ਥਾਂ ਤੇ, ਠੀਕ ਆ, ਤਾਂ ਨਾਲ ਗੁਲਾਬੀ ਡੰਡਾ ਲੱਗਾ ਸੀ। ਬੰਦੇ ਨੇ ਪੱਲਾ ਕਰਤਾ ਥੋੜ੍ਹਾ ਜਿਹਾ, ਟੂਸਾ ਜਿਹਾ ਛੱਡਤਾ ਦੂਜੇ ਪਾਸਿਓਂ ਜਿੱਧਰ ਡੰਡਾ ਲੱਗਾ ਸੀ। ਉਹ ਜਦੋਂ ਨੀਵਾਂ ਉਹਦਾ ਮਾੜਾ ਮਾੜਾ ਡੰਡਾ ਜਿਹਾ ਝਾਕਦਾ ਆ ਇੱਕ ਪਾਸੇ ਥੋੜ੍ਹੀ ਜਿਹੀ ਲਾਈਨ ਜਿਹੀ। ਕਹਿਣਾ ਕੁਛ ਨਹੀਂ, ਤੂੰ ਰੱਖ ਲੈ ਭਰਾਵਾ, ਸਾਡੇ ਵੀ ਤਾਂ ਇੱਥੇ ਗੁਰਦੁਆਰੇ ਬਹਿ ਜਾਂਦੀ ਸੀਗੀ। ਪਹਿਲਾਂ ਪਹਿਲਾਂ ਉੱਡੀ ਆ ਐਨ ਵਧੀਆ। ਤੂੰ ਰੱਖ ਲਾ। ਲੈ ਵੀ ਕਾਲਾ ਟੂਸਾ, ਗੁਲਾਬੀ ਟੂਸਾ ਚੜ੍ਹ ਗਿਆ ਆਪਾਂ ਨੂੰ। ਨਾਲ ਹੀ ਚੜ੍ਹ ਗਈ ਆਪਣੀ ਦੋਨੀ ਕੱਛਾਂ ਵਾਲੀ ਕਬੂਤਰੀ, ਕੱਛਾਂ ਟੂਸਿਆਂ ਵਾਲੀ। ਤਾਂ ਨਾਲ ਹੀ ਲੈ ਗਈ ਇੱਧਰ ਗੋਪੇ ਦੀ ਕਬੂਤਰੀ ਨੂੰ, ਚੀਨੀ ਨੂੰ ਉੱਪਰ। ਬਹਿ ਜਾ, ਬਹਿ ਜਾ, ਹੋ ਗਈ ਆ। ਤੇ ਆਪਾਂ ਕਬੂਤਰੀ ਨਹੀਂ ਆਪਣੀ ਹੈਗੀ। ਪਿਟਬੁਲ। ਬੇਬੋ ਕਹਿੰਦੇ ਇਹਨੂੰ, ਬੇਬੋ। ਏ ਮੋਟੋ।
ਖਾ ਲਓ ਭਰਾਵਾ ਜੇ ਖਾਣੇ ਆ ਦਾਣੇ ਥੋੜ੍ਹੇ ਜਿਹੇ। ਮੁੜ ਕੇ ਬੰਦ ਕਰਾਂ, ਉਡਾਰ ਚੱਲਦੀ ਆ। ਹਾਂ ਵੀ ਚੋਬਰੋ। ਹਾਂ ਸਰ, ਬਸ ਬਸ, ਕੋਈ ਗੱਲ ਨਹੀਂ। ਆ ਥੋੜ੍ਹਾ ਜਿਹਾ ਬਿਮਾਰ ਹੀ ਆ। ਤੂੰ ਕਿੱਦਾਂ ਹੁਣ? ਸੈੱਟ ਆ? ਅੱਖ ਬੰਦ ਹੀ ਰੱਖੀ ਆ। ਚੱਲ ਕੋਈ ਨਾ, ਕਰਦੇ ਤੇਰਾ ਇਲਾਜ ਹੁਣ। ਇਹ ਤਾਂ ਸਹੀ ਆ, ਤੁਰਿਆ ਫਿਰਦਾ ਹਲੇ। ਤੁਸੀਂ ਵੀ ਆਂਡਾ ਉਂਡਾ ਦੇਣਾ ਨਹੀਂ? ਦੇ ਦਿਓ। ਕਬੂਤਰੀ ਵੇਟ ਘਟਾ ਗਈ ਆ, ਉਹਦੇ ਕਰਕੇ ਨਹੀਂ ਦਿੰਦੀ ਲੱਗਦਾ। ਇਹਨੇ ਅੱਜ ਕੱਢਣਾ ਆਂਡਾ ਇੱਕ। ਬਣਿਆ ਨਹੀਂ ਹਲੇ, ਪਰ ਕੱਢ ਦਊ ਅੱਜ ਜਾਂ ਕੱਲ੍ਹ। ਚੱਲ ਪੁੱਤ ਤੂੰ ਵੀ ਬਾਹਰ। ਲੈ ਵੀ ਆ ਪਿਆਰੇ ਬੱਚਿਆਂ ਵਾਂਗੂ ਬੈਠੇ ਆ ਦੋਨੇ। ਤੁਸੀਂ ਵੀ ਚੱਲ ਜਾਓ ਸਾਲਿਓ ਬਾਹਰ। ਤੂੰ ਵੀ ਆ ਜਾ। ਆਏ ਨਹੀਂ ਨੀਵੇਂ। ਮੈਂ ਤਾਂ ਕਬੂਤਰੀ ਪਟਾਕ ਦੇਣੀ ਨੀਵੀਂ ਹੋ ਜਾਂਦੀ ਹੁੰਦੀ। ਉੱਧਰ ਚੱਲ ਪੁੱਤ ਮੇਰਾ।
ਨੀਵੇਂ ਤਾਂ ਹੋਏ ਹੋਣੇ ਆ। ਨੀਵੇਂ ਤਾਂ ਹੋਏ ਹੋਣਗੇ। ਨਹੀਂ, ਉਹ ਤੇ ਤਾਹਾਂ ਲੱਗੇ ਆ। ਤਾਂ ਹੀ ਆ ਬਾਬਾ, ਤਾਂ ਹੀ ਆ। ਕਬੂਤਰੀਆਂ ਵੀ ਤਾਂ ਹੀ ਲੱਗੀਆਂ ਦੋਨੇ। ਚੱਲ ਵਧੀਆ ਆ, ਜਾਨਵਰ ਚੁਗ ਲੈਣਗੇ ਸਾਰੇ। ਇੱਕ ਜਾਨਵਰ ਨੂੰ ਦਵਾਈ ਦਈਏ ਯਾਰ ਪਹਿਲਾਂ। ਇਹਦਾ ਗੁੱਸਾ ਕਰ ਜਾਣਾ ਜਾਨਵਰ ਨੇ।
ਚਲੋ ਪੁੱਤ।
ਬਿਨਾਂ ਸ਼ਸਤਰ ਕੇਸ ਨਰਕ ਭੇਟ ਜਾਨੋ, ਗਹਿ ਕਾਨ ਤੋ ਕੋ ਕੀਤਾ ਨਾ ਸੁਧਾਨੋ। ਇਹੀ ਮੋਰ ਆਗਿਆ ਸੁਨੋ ਹੇ ਪਿਆਰੇ, ਬਿਨਾਂ ਸ਼ਸਤਰ ਕੇਸ।
ਤਾਂ ਚਲੋ, ਸਤਿ ਸ੍ਰੀ ਅਕਾਲ ਜੀ, bye bye, tata, see you.